ਮਲੋਟ ਸ਼ਹਿਰ ਦੇ ਇੰਦਰਾ ਰੋਡ ਤੇ ਰਾਜ ਕਰਿਆਨਾ ਸਟੋਰ ਤੇ ਚੋਰੀ ਦੀ ਵਾਰਦਾਤ ਨੂੰ ਚੋਰਾਂ ਨੇ ਦਿੱਤਾ ਅੰਜਾਮ। ਇੰਦਰਾ ਰੋਡ ਤੇ ਰਾਜ ਕਰਿਆਨਾ ਸਟੋਰ ਤੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ, ਨਗਦੀ ਅਤੇ ਹੋਰ ਸਮਾਨ ਲੈ ਕੇ ਹੋਏ ਰਫੂ ਚੱਕਰ, ਜਿਸ ਦੀ ਜਾਣਕਾਰੀ ਦੁਕਾਨ ਦੇ ਮਾਲਕ ਰਾਜ ਨੇ ਦਿੱਤੀ। ਬਾਊ ਜੀ, ਕੀ ਤੁਹਾਡਾ ਨਾਂ ਤੇ ਕੀ ਦੁਕਾਨ ਦਾ ਨਾਂ ਵੀ ਜਿੱਥੇ ਜਿਹੜੀ ਚੋਰੀ ਦੀ ਵਾਰਦਾਤ ਹੋਈ ਹੈ?
ਮੈਂ ਰਾਜ ਛਾਬੜਾ ਹੈਗਾ ਜੀ, ਰਾਜ ਕੁਮਾਰ ਛਾਬੜਾ, ਤੇ ਰਾਜ ਕਰਿਆਨਾ ਸਟੋਰ ਹੈਗਾ ਮੇਰਾ ਦੁਕਾਨ ਦਾ ਨਾਂ।
ਇਹ ਜਿਹੜੀ ਦੇਰ ਰਾਤ ਚੋਰੀ ਹੋਈ ਹੈ ਜੀ, ਕਿੰਨਾ ਕੁ ਨੁਕਸਾਨ?
ਇਹ ਨੁਕਸਾਨ ਤਕਰੀਬਨ ਜੀ 25 ਤੋਂ 30 ਹਜ਼ਾਰ ਦੇ ਵਿੱਚ ਹੋਇਆ ਜੀ। ਘਿਓ ਸੀਗਾ ਮੇਰੇ, ਪੇਟੀ ਨਵੀਂ ਆਈ ਸੀਗੀ ਸਿਫਤੀ ਦੀ, ਉਹ ਸਾਰੀ ਚੱਕੀ ਗਈ ਹੈ ਜੀ। ਤੇ ਘਿਓ ਪਹਿਲਾਂ ਦੇ ਜਿਹੜਾ ਪਿਆ ਸੀਗਾ 5, 6, 7 ਲੀਟਰ, ਉਹ ਹੀ ਚੱਕਿਆ ਗਿਆ ਜੀ। ਮਤਲਬ ਕਿ 28, 30 ਲੀਟਰ ਘਿਓ ਚੱਕਿਆ ਗਿਆ ਦੇਸੀ। ਤੇ ਇੱਕ ਸੌਗੀ ਪਈ ਸੀਗੀ 4 ਕਿਲੋ ਜੀ, ਉਹ ਵੀ ਵਿੱਚ ਨਹੀਂ ਪਈ ਹੈਗੀ ਗੱਲੇ ਦੇ। ਬਦਾਮ ਪਏ ਸੀਗੇ 1.5, 2 ਕਿਲੋ, ਉਹ ਵੀ ਨਹੀਂ ਪਏ ਹੈਗੇ ਜੀ। ਕਾਜੂ ਪਏ ਸੀਗੇ 1.5, 1 ਕਿਲੋ, ਉਹ ਵੀ ਨਹੀਂ ਪਿਆ ਹੈਗਾ ਜੀ। ਤੇ ਮਗਜ ਸੀਗੇ ਕੋਈ ਕਿਲੋ ਇੱਕ, ਉਹ ਵੀ ਨਹੀਂ ਪਏ ਜੀ। ਤੇ 8-9 ਹਜ਼ਾਰ ਰੁਪਈਆ ਨਗਦ ਹੈਗਾ ਜਿਹੜਾ ਗੁਰੂਆਂ ਦਾ ਤੇ ਗੱਲੇ ਦੇ ਵਿੱਚੋਂ ਲੈ ਗਏ ਜੀ।
ਤੇ ਬਾਊ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਚੋਰੀ ਦੀ?
ਜਦੋਂ ਸਵੇਰੇ 9:30 ਵਜੇ ਮੈਂ ਦੁਕਾਨ ਖੋਲ੍ਹੀ ਹੈ ਜੀ, ਤੇ ਮੈਂ ਦੇਖਿਆ ਖਿਲਾਰਾ ਜਿਹਾ ਵੱਜਿਆ ਪਿਆ। ਪਹਿਲਾਂ ਤਾਂ ਮੈਂ ਸਮਝਿਆ ਵੀ ਬਿੱਲੀ ਹੋਊਗੀ। ਜਦੋਂ ਮੈਂ ਵੇਖਿਆ ਕਾਊਂਟਰ ਦੇ ਉੱਤੇ ਅੱਗ ਬੱਲੀ ਪਈ ਹੈਗੀ ਤੇ ਥੱਲੇ ਹੀ ਅੱਗ ਬੱਲੀ ਪਈ ਹੈ, ਉਦੋਂ ਮੈਂ ਰੌਲਾ ਪਾਇਆ ਵੀ ਚੋਰੀ ਹੋ ਗਈ।
ਤੇ ਇਸ ਦੀ ਸੂਚਨਾ ਪੁਲਿਸ ਨੂੰ?
ਸੂਚਨਾ ਪੁਲਿਸ ਨੂੰ ਦਿੱਤੀ ਹੈ ਕਿ ਪੁਲਿਸ ਵਾਲਿਆਂ ਨੇ ਸਮਾਨ ਲਿਖ ਲਿਆ ਹੈਗਾ, ਐਪਲੀਕੇਸ਼ਨ ਦੇ ਆਏ ਹੈਗੇ ਆ, ਕੋਈ ਆਇਆ ਨਹੀਂ ਸਾਡੇ ਇਨਕੁਆਰੀ ਕਰਨ।
ਕੀ ਮੰਗ ਕਰਦੇ ਹੋ?
ਮੰਗ ਜੀ ਇਹ ਹੋਣਾ ਚਾਹੀਦਾ ਹੈ ਵੀ ਸਾਰੇ ਜਿਹੜੀ ਹੈਗੀ ਪਬਲਿਕ ਦੇ ਨੁਕਸਾਨ ਹੋ ਰਹੇ ਨੇ, ਇਹਨਾਂ ਦੀ ਭਰਮਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਪਕੜਨਾ ਚਾਹੀਦਾ ਹੈ, ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ।
ਹਾਂ ਜੀ।
ਮੇਰਾ ਨਾਮ ਕਪਿਲ ਛਾਵੜਾ ਹੈ ਜੀ। ਕਿ ਦਿਨ ਬ ਦਿਨ ਜੋ ਵਾਰਦਾਤਾਂ ਚੋਰੀਆਂ ਵੱਧ ਰਹੀਆਂ ਹੈ, ਇਹਨਾਂ ਤੇ ਸ਼ਿਕੰਜਾ ਕੱਸ ਕੇ ਇਹਨਾਂ ਨੂੰ ਪਕੜਿਆ ਜਾਵੇ, ਜੋ ਕਿ ਹਰ ਕੀ ਦੁਕਾਨਦਾਰ ਵਾਸਤੇ ਭਲੇ ਵਾਸਤੇ ਗੱਲ ਹੈ ਜੀ।
ਜੇ ਗੱਲ ਕਰੀਏ ਜਿਹੜੀ ਰਾਜ ਕਰਿਆਨਾ ਸਟੋਰ ਤੇ ਚੋਰੀ ਹੋਈ ਹੈ ਜੀ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਬਹੁਤ ਮਾੜਾ ਕੰਮ ਹੋਇਆ ਹੈ ਜੀ, ਜੋ ਕਿ ਮਤਲਬ ਕਿ ਸੁਬਾਹ ਆ ਕੇ ਜਦੋਂ ਦੇਖਿਆ, ਹਰੇਕ ਦੁਕਾਨਦਾਰ ਸਾਰਾ ਦਿਨ ਮਿਹਨਤ ਕਰਕੇ ਪਤਾ ਨਹੀਂ ਕਿਵੇਂ ਰੁਜ਼ਗਾਰ ਆਪਣਾ ਚਲਾਉਂਦਾ ਹੈ, ਉਹ ਨੁਕਸਾਨ ਕਿਵੇਂ ਅਗਲਾ ਜਰ ਸਕਦਾ ਹੈ। ਇਹ ਬਹੁਤ ਮਾੜੀ ਘਟਨਾ ਹੋਈ ਹੈ, ਜੋ ਕਿ ਅਭਾਗਯੋਗ ਹੈ।
ਇਹ ਦਿਨ ਬਰ ਦਿਨ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਇਹ ਜੀ ਸਰਕਾਰ ਨੂੰ ਆਪਣਾ ਇਸ ਬਾਰੇ ਪੂਰਾ ਕੱਸ ਕੇ ਕੋਈ ਸ਼ਿਕੰਜਾ ਕੱਸਣਾ ਚਾਹੀਦਾ ਜੀ, ਜੋ ਕਿ ਇਹ ਮਤਲਬ ਕਿ ਗਲਤ ਕੰਮ ਹੋ ਰਿਹਾ ਸਭ ਤੋਂ।